ਵੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਤੁਹਾਨੂੰ ਪਹਿਲਾਂ ਵੀ ਕੋਈ ਤਸਵੀਰਾਂ ਵਿਖਾਈ। ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਪਿਛਲੇ ਦਿਨੀ ਜਥੇਦਾਰਾਂ ਨੂੰ ਬਗੈਰ ਕਿਸੇ ਗੱਲ ਤੋਂ ਜਿਹੜਾ ਫਾਰਗ ਕਰ ਦਿੱਤਾ ਗਿਆ ਸੀ, ਜੋ ਉਸਦੇ ਜਿਹੜੇ ਰੋਸ ਵਜੋਂ ਲਗਾਤਾਰ ਪੰਜਾਬ 'ਚ ਰੋਸ ਜਿਹੜਾ ਵਧਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਕਾਫੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਰੋਸ ਧਰਨਾ ਲਾਈ ਬੈਠੇ ਹੈਗੇ ਆ। ਇਹ ਧਰਨਾ ਕਿਹਦੇ ਦਰਵਾਜ਼ੇ ਲੱਗਾ? ਇਹ ਹੈਗਾ ਸੁਖਹਰਪ੍ਰੀਤ ਸਿੰਘ ਜਿਹੜਾ ਐਗਜ਼ੈਕਟਿਵ ਕਮੇਟੀ ਮੈਂਬਰ ਹੈਗੇ ਆ, ਉਹਨਾਂ ਦੇ ਦਰਵਾਜ਼ੇ ਅੱਗੇ ਜਿਹੜਾ ਇਹ ਰੋਸ ਧਰਨਾ ਲਾਇਆ ਗਿਆ ਤੇ ਪੁਲਿਸ ਕਰਮਚਾਰੀ ਵੀ ਖੜੇ ਹੈਗੇ ਆ। ਤੇ ਤਸਵੀਰਾਂ ਇੱਕ ਵਾਰ ਵੇਖ ਲਓ ਤੁਸੀਂ, ਕਿਉਂਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰਾਂ ਨੂੰ ਫਾਰਗ ਕੀਤਾ ਸੀ, ਉਸ ਦੇ ਰੋਸ ਵਜੋਂ ਇਹ ਜਿਹੜਾ ਧਰਨਾ ਇਸ ਟਾਈਮ ਲਾਇਆ ਗਿਆ ਤੇ ਇਹਨਾਂ ਵੱਲੋਂ ਇੱਥੇ ਸੁਖਹਰਪ੍ਰੀਤ ਸਿੰਘ ਨੂੰ ਜਿਹੜਾ ਮੰਗ ਪੱਤਰ ਵੀ ਦਿੱਤਾ ਜਾਣਾ ਹੈਗਾ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ ਜਿਹੜੇ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਜਾਂ ਧਰਨਾ ਕਿੰਨਾ ਟਾਈਮ ਚੱਲੂਗਾ ਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਤਖਤ ਮਹਾਨ ਹੈ।
ਪੁੱਛਦੇ ਹੈਗੇ ਉਹਨਾਂ ਕੋਲੋਂ। ਆਪਣੇ ਸਰਦਾਰ ਜਗਤਾਰ ਸਿੰਘ ਜੀ, ਤੁਸੀਂ ਇੱਕ ਵਾਰ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਜਿਹੜੀ ਤੁਹਾਨੂੰ ਗੱਲਬਾਤ ਆ ਵੀ ਪਤਾ ਲੱਗ ਜਾਏ, ਕਿਉਂਕਿ ਧਰਨੇ ਤੇ ਬੈਠੇ ਹੈਗੇ ਆ। ਫਿਰ ਉਸ ਤੋਂ ਬਾਅਦ ਜਗਤਾਰ ਸਿੰਘ ਜੀ ਦਾ ਤੁਸੀਂ ਇਸ ਟਾਈਮ ਧਰਨੇ ਤੇ ਬੈਠੇ ਹੈਗੇ ਆ, ਕੀ ਹੈਗਾ ਫਿਰ?
ਇਹ ਜਿਹੜਾ ਧਰਨਾ ਦੇ ਰਹੇ ਹਾਂ ਅਸੀਂ, ਇਹ
ਇੱਕ ਦੋ ਜਣੇ ਉੱਠ, ਬਾਕੀ ਬੈਠੇ ਰਹੋ ਬਾਈ।
ਅੰਤਰ ਅੰਤਰ ਕਮੇਟੀ ਜਿਹੜੀ ਆ, ਜਿਨ੍ਹਾਂ ਨੇ ਮਤਾ ਮਤੇ ਪਾਸ ਕੀਤੇ ਆ, ਵਿਰੋਧ ਕੀਤਾ ਅਕਾਲ ਤਖਤ ਦਾ ਤੇ ਜਥੇਦਾਰਾਂ ਨੂੰ ਲਾਇਆ,
ਜਥੇਦਾਰਾਂ ਨੂੰ ਜਿਹੜਾ ਉਹਦੇ ਇਹਦਾ ਤੁਸੀਂ ਇਹ ਤੁਸੀਂ ਮੰਗ ਪੱਤਰ ਲੈ ਕੇ ਆਏ ਆ?
ਉਹਦੇ ਉਹਦੇ ਉਲਟ ਮੰਗ ਪੱਤਰ ਲੈ ਕੇ ਸੁਖਹਰਪ੍ਰੀਤ ਨੂੰ ਅਸੀਂ ਦੋ ਵਾਰੀ ਘਰੇ ਵੀ ਮਿਲਣ ਆਏ ਆ, ਦਸ ਦਸ ਪੰਦਰਾਂ ਪੰਦਰਾਂ ਬੰਦੇ, ਪਰ ਉਹ ਲੁਕ ਜਾਂਦਾ ਸੀ, ਸਾਨੂੰ ਮਿਲ ਮਿਲਿਆ ਨਹੀਂ, ਤਾਂ ਸਾਨੂੰ ਅੱਜ ਧਰਨਾ ਦੇਣਾ।
ਠੀਕ ਹੈ, ਅਹ ਬਿਲਕੁਲ ਇਹਨਾਂ ਦਾ ਕਹਿੰਦਾ ਰੋਸ ਹੈ ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਹੈਗਾ, ਜਿਹੜਾ ਜਥੇਦਾਰਾਂ ਨੂੰ ਬਗੈਰ ਕਿਸੇ ਗੱਲ ਤੋਂ ਫਾਰਗ ਕੀਤਾ ਗਿਆ ਸੀਗਾ, ਉਸ ਅੰਤਰਿਮ ਕਮੇਟੀ ਦੇ ਖਿਲਾਫ ਸਾਰਾ ਰੋਸ ਲਗਾਤਾਰ ਹੋਇਆ। ਅਹ ਕਪਤਾਨ ਸਿੰਘ ਜੀ, ਤੁਸੀਂ ਵੀ ਨਾਲ ਆਏ ਆ, ਪਿਛਲੇ ਦਿਨਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਸੀਗਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਰੋਸ ਪ੍ਰਦਰਸ਼ਨ ਕੱਲ ਵੀ ਸਾਡੇ ਨਗਰ ਦੇ ਵਿੱਚ ਪਿੰਡ ਦੀ ਸੰਗਤ ਵੱਲੋਂ ਕੀਤਾ ਗਿਆ ਸੀਗਾ, ਅੱਜ ਜੋ ਸਾਰੇ ਪੰਥ ਵੱਲੋਂ ਇਹ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੇ ਜੋ ਮੈਂਬਰ ਉਹਨਾਂ ਨੂੰ ਮੰਗ ਪੱਤਰ ਦੇਣਾ ਵੀ ਜੋ ਜਥੇਦਾਰ ਸਿੰਘ ਸਹਿਬਾਨ ਦਾ ਲਾਉਣ ਦਾ ਜਾਂ ਉਹਨਾਂ ਨੂੰ ਲਗਾਉਣ ਦਾ ਇਹ ਕੋਈ ਤਰੀਕਾ ਨਹੀਂ, ਇਹਦੇ ਨਾਲ ਪੰਥਕ ਮਰਿਆਦਾ ਦਾ ਘਾਣ ਹੁੰਦਾ ਤੇ ਇਹਦਾ ਕੋਈ ਵਿਧੀ ਵਿਧਾਨ ਬਣਾਇਆ ਜਾਵੇ ਤੇ ਜੋ ਇਹ ਪਿਛਲੇ ਸਮੇਂ ਗਲਤ ਫੈਸਲਾ ਹੋਇਆ ਉਸ ਨੂੰ ਵਾਪਸ ਲਿਆ ਜਾਵੇ।
ਤੇ ਅੱਜ ਤੁਸੀਂ ਜਿਹੜਾ ਧਰਨਾ ਲਾਇਆ ਵੀ ਹੁਣ ਸੁਖਹਰਪ੍ਰੀਤ ਸਿੰਘ ਦਾ ਇਸ ਟਾਈਮ ਹੈ ਨਹੀਂ ਗੇ, ਫਿਰ ਤੁਸੀਂ ਉਹ ਮੰਗ ਪੱਤਰ ਜਿਹੜਾ ਉਹ ਕੀ ਹੁੰਦਾ?
ਅਸੀਂ
ਅਸੀਂ ਪਰਿਵਾਰ ਨੂੰ ਬੇਨਤੀ ਕਰਦੇ ਹਾਂ ਵੀ ਮੰਗ ਪੱਤਰ ਲਿਆ ਜਾਵੇ।
ਇਸ ਤੋਂ ਅਗਲਾ ਕਦਮ ਕੀ ਹੋ ਸਕਦਾ ਮਤਲਬ ਜਥੇਬੰਦੀਆਂ ਦਾ?
ਉਸ ਤੋਂ ਅਗਲਾ ਕਦਮ ਤਾਂ ਜਿਹੜਾ ਅਠਾਈ ਤਰੀਕ ਨੂੰ ਉੱਥੇ ਉਹਨਾਂ ਨੇ ਅਹ, ਪਾਸ ਕਰਨਾ ਬਜਟ, ਉਹਦੇ ਵਿੱਚ ਜਿਹੜੇ ਅਹ, ਵਿਰੋਧ ਕਰਨਾ ਉਹਦਾ ਉੱਥੇ ਸੁੱਜਾ ਸਿੰਘ ਜਨਵਰੀ ਹਾਲ ਵਿੱਚ।
ਵਿਰੋਧ ਕਰੋਗੇ? ਹਾਂਜੀ, ਠੀਕ ਹੈ। ਹੁਣ ਅਗਲਾ ਕਦਮ ਜਿਹੜਾ ਇਹਨਾਂ ਨੇ ਆਖਿਆ ਹੈਗਾ ਵੀ ਇਹਨਾਂ ਦਾ ਵਿਰੋਧ ਕਰਨ ਦਾ ਹੈਗਾ, ਜੇ ਅਗਰ ਨਹੀਂ ਸੁਣਵਾਈ ਹੁੰਦੀ ਤਾਂ ਦੇਖੋ ਸਮੇਂ ਦੀ ਗੱਲ ਰਹੂਗੀ, ਕਿਉਂਕਿ ਇਹਨਾਂ ਵੱਲੋਂ ਜਿਹੜਾ ਪ- ਪਰਿਵਾਰਕ ਮੈਂਬਰ ਉਹਨਾਂ ਦੇ ਸ਼ਾਇਦ ਉਹਨਾਂ ਨਾਲ ਇੱਕ ਵਾਰ ਮੈਂ ਗੱਲ ਜ਼ਰੂਰ ਕਰੂੰਗਾ। ਇੰਸਪੈਕਟਰ ਸਾਹਿਬ,
ਮੈਂ ਕਰ ਦਾਂਗਾ।
ਆ ਜਿਵੇਂ ਅਹ, ਸਾਰੇ ਆਏ ਹੈਗੇ ਆ ਜਗਤਾਰ ਸਿੰਘ ਹੁਣੀ ਜਥੇਬੰਦੀ ਦੇ ਵਿੱਚ ਸਿੱਖ ਸੰਸਥਾ ਦੇ ਰੂਪ ਦੇ ਵਿੱਚ ਆਏ ਹੈਗੇ ਆ, ਇਹਨਾਂ ਨੂੰ ਸੁਖਹਰਪ੍ਰੀਤ ਸਿੰਘ ਨੂੰ ਮਿਲਣਾ ਸੀ, ਉਹ ਘਰ ਹੈ ਨਹੀਂ ਕਿ ਹੁਣ ਅਗਲਾ ਕਦਮ ਤੁਹਾਡਾ ਕੀ ਹੈ?
ਅੱਜ ਦੇਖੋ ਜੀ, ਇਹ ਅਹ, ਸਰਦਾਰ ਜਗਤਾਰ ਸਿੰਘ ਰਾਜੇਆਣਾ ਜੀ ਦੀ ਅਗਵਾਈ 'ਚ ਇਹਨਾਂ ਨੇ ਸਰਦਾਰ ਸੁਖਪ੍ਰੀਤ ਹਰਪ੍ਰੀਤ ਸਿੰਘ ਜੀ ਦੇ ਘਰ ਅੱਗੇ ਕੋਈ ਆਪਣੇ ਜਿਹੜੀ ਸ਼੍ਰੋਮਣੀ ਕਮੇਟੀ ਦਾ ਮਸਲਾ ਚੱਲ ਰਿਹਾ, ਉਹਦੇ ਸੰਬੰਧ 'ਚ ਧਰਨਾ ਦੇਣ ਦਾ ਪ੍ਰੋਗਰਾਮ ਬਣਾਇਆ ਸੀਗਾ। ਸਰ ਸੁਖ ਹਰਪ੍ਰੀਤ ਸਿੰਘ ਦੇ ਪਰਿਵਾਰ ਦੇ ਮੈਂਬਰ ਸਰਪੰਚ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਹਾਜ਼ਰ ਨੇ, ਉਹ ਇਹਨਾਂ ਤੋਂ ਮੰਗ ਪੱਤਰ ਲੈ ਰਹੇ ਨੇ। ਪੀਸਫੁਲੀ ਇਹਨਾਂ ਵੱਲੋਂ ਬੜਾ ਅੱਛੇ ਢੰਗ ਨਾਲ ਇਹ ਜਿਹੜਾ ਆਪਣਾ ਰੋਸ ਹੈ ਉਹ ਕੀਤਾ ਜਾ ਰਿਹਾ ਸਾਰਾ ਇਸ।
ਠੀਕ ਹੈ, ਅਹ ਬਿਲਕੁਲ ਇੰਸਪੈਕਟਰ ਸਾਹਿਬ ਨੇ ਦੱਸਿਆ, ਕਹਿੰਦੇ ਵੀ ਜਿਹੜਾ ਮੰਗ ਪੱਤਰ ਆ ਉਹ ਪਰਿਵਾਰਕ ਮੈਂਬਰ ਇਹਨਾਂ ਦੇ ਲੈਣਗੇ ਤੇ ਅਹ, ਪੁੱਛਦੇ ਹੈਗੇ ਉਹਨਾਂ ਕੋਲੋਂ ਵੀ ਸ਼ਾਇਦ ਅਹ, ਤਸਵੀਰਾਂ ਤੁਸੀਂ ਇੱਕ ਵਾਰ ਵੇਖ ਲਓ, ਕਿਉਂਕਿ ਜਿਹੜੀ ਇਸ ਟਾਈਮ ਮੰਗ ਪੱਤਰ ਆ ਜਿਹੜਾ ਸੌਂਪਿਆ ਜਾ ਰਿਹਾ ਹੈਗਾ ਗੁਰਮੀਤ ਸਿੰਘ ਤੇ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਹੁਣੀ ਹੈਗੇ ਸ਼੍ਰੋਮਣੀ ਕਮੇਟੀ ਦੇ ਅਹ, ਇੱਕ EMPLOYEE ਹੈਗੇ ਆ, ਇੰਸਪੈਕਟਰ ਹੈਗੇ ਆ, ਤੇ ਗੁਰਮੀਤ ਸਿੰਘ ਉਹ ਸਾਬਕਾ ਸਰਪੰਚ ਹੈਗੇ ਆ, ਸੁੱਖ ਹਰਪ੍ਰੀਤ ਸਿੰਘ ਦੇ ਜਿਹੜੇ ਅਹ, ਚਾਚੇ ਦੇ ਤਾਏ ਦੇ ਪੁੱਤ ਹੈਗੇ ਆ, ਤੇ ਉਹਨਾਂ ਨੂੰ ਮੰਗ ਪੱਤਰ।
ਮੰਗ ਪੱਤਰ ਪੜ੍ਹਨ ਲੱਗਾ, ਮੰਗ ਪੱਤਰ ਪੜ੍ਹਨ ਲੱਗਾ।
ਹਾਂਜੀ, ਹਾਂ, ਮੰਗ ਪੱਤਰ ਜਿਹੜਾ ਉਹਨਾਂ ਨੇ ਪੜ੍ਹਨਾ ਹੈਗਾ ਉਹ ਜ਼ਰੂਰ ਤੁਸੀਂ ਸੁਣ ਲਓ ਇੱਕ ਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੰਗਤ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਉਹਦਾ ਮੰਗ ਪੱਤਰ ਦੇ ਵਿੱਚ ਜੋ ਲਿਖਿਆ ਉਹਦਾ ਵੇਰਵਾ ਇਸ ਤਰ੍ਹਾਂ ਹੈ। ਸਤਿਕਾਰਯੋਗ ਜਥੇਦਾਰ, ਮੈਂਬਰ ਅੰਤਰਿੰਗ ਕਮੇਟੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਦੇ ਉਲਟ ਹੋਏ ਮਤਿਆਂ ਨੂੰ ਰੱਦ ਕਰਨ ਸੰਬੰਧੀ ਸਿੱਖਾਂ ਦੇ ਮੁੱਢਲੇ ਅਖਤਿਆਰਾਂ ਦੀ ਰਾਖੀ ਕਰਨ ਲਈ ਛੇਵੇਂ ਪਾਤਸ਼ਾਹੀ ਧੰਨ ਧੰਨ ਗੁਰੂ ਸ੍ਰੀ ਹਰਗੋਬਿੰਦ ਸਾਹਿਬ ਵੱਲੋਂ ਲਈ ਸਿੰਘ ਸਾਹਿਬ ਦੇ ਤੇ ਦਬਾਅ ਪਾਇਆ ਗਿਆ। ਸਿੱਖ ਸਿਧਾਂਤਾਂ ਦੀ ਰਾਖੀ ਲਈ ਬਜੈਦ ਸਿੰਘ ਸਾਹਿਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕੀਤਾ ਗਿਆ। ਇਸੇ ਸੰਦਰਭ ਵਿੱਚ ਹੇਠ ਅਨੁਸਾਰ ਆਪ ਜੀ ਨੂੰ ਬਤੌਰ ਅੰਤਰਿੰਗ ਕਮੇਟੀ ਮੈਂਬਰ ਸਮੂਹ ਸਾਧ ਸੰਗਤ, ਦਮਦਮੀ ਟਕਸਾਲ, ਸੰਤ ਸਮਾਜ, ਸਿੱਖ ਸੰਪਰਦਾਵਾਂ, ਸੰਤ ਮਹਾਪੁਰਸ਼ ਅਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਅਪੀਲ ਕਰਦੀਆਂ ਹਨ ਕਿ ਤੁਸੀਂ ਸਤਾਰਾਂ ਮਾਰਚ ਨੂੰ ਹੋਣ ਜਾ ਰਹੀ ਅੰਤਰਿੰਗ ਕਮੇਟੀ ਦੀ ਮੀਟਿੰਗ ਵਿੱਚ ਸੇਵਾ ਮੁਕਤ ਕੀਤੇ ਗਏ ਜਥੇਦਾਰ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਦੀਆਂ ਸੇਵਾਵਾਂ ਮੁੜ ਬਹਾਲ ਕਰਵਾਉਣ ਲਈ ਆਵਾਜ਼ ਬੁਲੰਦ ਕਰੋ।
ਅੰਤਰਿੰਗ ਕਮੇਟੀ ਦੇ ਪੰਥ ਵਿਰੋਧੀ ਪਾਸ ਮਤਿਆਂ ਨੂੰ ਰੱਦ ਕਰਵਾਉਣ ਵਾਲੇ ਮਤੇ ਖੜ ਕੇ ਪੰਥ ਹਿਤੈਸ਼ੀ ਭਾਵਨਾਵਾਂ ਦੀ ਰਾਖੀ ਕਰੋ। ਜੇਕਰ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਨਾ ਸਮਝਿਆ ਗਿਆ ਤਾਂ ਉੱਠਣ ਵਾਲੇ ਵਿਦਰੋਹ ਲਈ ਆਪ ਜੀ ਤੇ ਆਪ ਜੀ ਦੇ ਸਾਥੀ ਮੈਂਬਰ ਜ਼ਿੰਮੇਵਾਰ ਹੋਣਗੇ। ਵੱਲੋਂ ਸਮੂਹ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਿਹੜਾ ਮੰਗ ਪੱਤਰ ਸੀਗਾ ਇਹਨਾਂ ਵੱਲੋਂ ਪੜ੍ਹ ਦਿੱਤਾ ਗਿਆ ਤੇ ਹੁਣ ਇਹ ਸੌਂਪਿਆ ਜਾ ਰਿਹਾ ਹੈਗਾ ਮੰਗ ਪੱਤਰ ਪਰਿਵਾਰਕ ਮੈਂਬਰਾਂ ਨੂੰ। ਪਹਿਲਾਂ ਵੀ ਦੱਸ ਕੇ ਹਟਿਆ ਮੈਂ, ਜਿੱਥੇ ਸਰਦਾਰ ਗੁਰਪ੍ਰੀਤ ਸਿੰਘ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਉੱਚ ਅਹੁਦੇ ਤੇ ਬੈਠੇ ਹੈਗੇ, ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਸਾਬਕਾ ਸਰਪੰਚ ਹੈਗਾ, ਉਹਨਾਂ ਨੂੰ ਮੰਗ ਪੱਤਰ ਜਿਹੜਾ ਇਸ ਟਾਈਮ ਸੌਂਪਿਆ ਜਾ ਰਿਹਾ ਹੈਗਾ। ਜਿਹੜੀਆਂ ਸਿੱਖ ਜਥੇਬੰਦੀਆਂ, ਸਿੱਖ ਪਰਿਵਾਰ ਜਿਹੜੇ ਇੱਥੇ ਪਹੁੰਚੇ ਸੀਗੇ, ਕਿਉਂਕਿ ਜਿਹੜਾ ਅੰਤਰਿਮ ਕਮੇਟੀ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਸੀ ਉਹਦੇ ਵਿਰੋਧ ਦੇ ਵਿੱਚ ਹੈ ਸਾਰਾ ਜਿਹੜਾ ਇਹਨਾਂ ਵੱਲੋਂ ਮੰਗ ਪੱਤਰ ਪੜ੍ਹ ਦਿੱਤਾ ਗਿਆ ਹੈਗਾ। ਤੇ ਮੈਂ ਜ਼ਰੂਰ ਉਹਨਾਂ ਨਾਲ ਇੱਕ ਵਾਰ ਗੱਲਬਾਤ ਵੀ ਕਰੂੰਗਾ ਜਿਨ੍ਹਾਂ ਵੱਲੋਂ ਮੰਗ ਪੱਤਰ ਲਿਆ ਗਿਆ। ਗੁਰਪ੍ਰੀਤ ਸਿੰਘ ਜੀ, ਤੁਸੀਂ ਸੁਖਹਰਪ੍ਰੀਤ ਸਿੰਘ ਦੇ ਬਿਹਾਫ ਤੇ ਜਿਹੜਾ ਮੰਗ ਪੱਤਰ ਲਿਆ ਹੈਗਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਸਾਹਿਬ ਕੁਝ ਦਿਨਾਂ ਤੋਂ ਬਾਹਰ ਹੈ ਕਿਉਂਕਿ ਸਾਡੀ ਤਾਏ ਜੀ ਦੀ ਥੋੜੀ ਸਿਹਤ ਜਿਹੜੀ ਉਹ ਠੀਕ ਨਹੀਂ, ਇਸ ਕਰਕੇ ਸਾਡੇ ਸਤਿਕਾਰਯੋਗ ਬਾਈ ਜਗਤਾਰ ਸਿੰਘ ਜੀ, ਸਰਦਾਰ ਕਪਤਾਨ ਸਿੰਘ ਜੀ ਤੇ ਨਾਲ ਹੋਰ ਸਾਡੇ ਜਿਹੜੇ ਸਹਿਯੋਗੀ ਸਾਰੇ ਇਕੱਠੇ ਕੰਮ ਕਰਦੇ ਆ, ਉਹ ਆਏ ਆ। ਇਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਇਹਨਾਂ ਨੇ ਪ੍ਰਗਟ ਕੀਤੀਆਂ ਵਾ, ਇਹਨਾਂ ਵੱਲੋਂ ਮੰਗ ਪੱਤਰ ਸਾਨੂੰ ਸੌਂਪਿਆ ਗਿਆ ਤੇ ਇਹ ਮੈਂ ਮੈਂਬਰ ਸਾਹਿਬ ਜੀ ਨੂੰ ਇਹ ਦੇ ਦੂੰਗਾ ਜੀ, ਤੇ ਉਹ ਫਿਰ ਮੀਟਿੰਗ ਦੇ ਵਿੱਚ ਜਾਂ ਜਿੱਦਾਂ ਵੀ ਉਹਨਾਂ ਦਾ ਹੋਊਗਾ ਤੇ ਉਹ ਕਰ ਲੈਣਗੇ।
ਠੀਕ ਹੈ ਜੀ, ਤੁਸੀਂ ਸਰਪੰਚ ਸਾਹਿਬ ਕਹੋਗੇ? ਬਿਲਕੁਲ ਜੀ, ਇਹਨਾਂ ਵੱਲੋਂ ਜਿਹੜਾ ਮੰਗ ਪੱਤਰ ਲੈ ਲਿਆ ਗਿਆ ਹੈਗਾ। ਪੀਸਫੁਲੀ ਜਿਹੜਾ ਸਾਰਾ ਇਹਨਾਂ ਵੱਲੋਂ ਰੋਸ ਜਿਹੜਾ ਇੱਥੇ ਧਰਨਾ ਦਿੱਤਾ ਗਿਆ ਸੀਗਾ ਤੇ ਉਹਨਾਂ ਨੇ ਆਪਣੀ ਗੱਲਬਾਤ ਵੀ ਰੱਖ ਲਈ ਹੈਗੀ ਆ, ਤੁਹਾਨੂੰ ਗੱਲਬਾਤ ਵੀ ਦਿਖਾ ਦਿੱਤੀ ਹੈਗੀ। ਉਮੀਦ ਕਰਦੇ ਹਾਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।